Jan Punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ Hoshiarpur ਵਿਖੇ ਮੌਸਮ ਨੂੰ ਲੈ ਕੇ ਆਪਾਂ live ਹੋਏ ਹਾਂ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, Hoshiarpur ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬਾਰਿਸ਼ ਜਿਹੜੀ ਆ ਬਹੁਤ ਤੇਜ਼ੀ ਦੇ ਨਾਲ ਜਿਹੜੀ ਆ ਲੱਗੀ ਹੋਈ ਆ। ਕਿਸੇ ਵੀ Hoshiarpur jan punjabi news ਦੇ ਦਰਸ਼ਕਾਂ ਨੇ ਆਉਣਾ ਹੋਵੇ ਤਾਂ ਪਹਿਲਾਂ ਆਪਣੇ ਫਰੈਂਡ ਸਰਕਲ ਜਾਂ ਦੋਸਤਾਂ ਜਾਂ ਹੋਰ ਕਿਸੇ ਨੂੰ ਜ਼ਰੂਰ ਪੁੱਛ ਕੇ ਆਓ ਕਿ Hoshiarpur ਦੇ ਵਿੱਚ ਜਿਹੜੀ ਆ ਬਾਰਿਸ਼ ਹੋ ਰਹੀ ਆ ਕਿ ਨਹੀਂ ਹੋ ਰਹੀ ਹੈ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, Hoshiarpur ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ। ਸੋ ਲਗਾਤਾਰ ਜਿਹੜਾ ਬੱਦਲ ਜਿਹੜਾ ਸਵੇਰ ਤੋਂ ਤਕਰੀਬਨ ਛਾਇਆ ਹੋਇਆ, ਲਗਾਤਾਰ ਜਿਹੜਾ ਤਕਰੀਬਨ 2.5-3 ਘੰਟੇ ਥੋੜ੍ਹੀ ਥੋੜ੍ਹੀ ਜੋ ਬਾਰਿਸ਼ ਹੋ ਰਹੀ ਸੀ। ਲਗਾਤਾਰ ਜੁੜੇ ਰਹੋ ਸਾਡੇ ਪੇਜ ਦੇ ਨਾਲ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਨਾਲ ਨਾਲ ਹਰ ਤਰ੍ਹਾਂ ਦੀਆਂ ਜਿਹੜੀਆਂ ਗਤੀਵਿਧੀਆਂ ਅਸੀਂ ਲੈ ਕੇ ਸਾਂਝੀਆਂ ਕਰਦੇ ਰਵਾਂਗੇ। ਸੋ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, Hoshiarpur ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ। ਸੋ ਹੁਣ ਬਾਰਿਸ਼ ਜਿਹੜੀ ਆ ਹਟ ਗਈ ਆ। ਕੁਛ ਟਾਈਮ ਲਈ ਜੋ ਬਾਰਿਸ਼ ਜਿਹੜੀ ਆ ਹਟ ਜਾਂਦੀ ਆ, ਬਾਅਦ 'ਚ ਫਿਰ ਜਿਹੜੀ ਆ ਬਾਰਿਸ਼ ਬਹੁਤ ਤੇਜ਼ੀ ਦੇ ਨਾਲ ਹੁੰਦੀ ਆ। ਸੋ ਲਗਾਤਾਰ ਤਸਵੀਰਾਂ ਜਿਹੜੀਆਂ Hoshiarpur ਸਿਟੀ ਤੋਂ ਸਾਂਝੀਆਂ ਕਰ ਰਹੇ, ਜਿੱਥੇ ਪੰਛੀ ਵੀ ਨਜ਼ਾਰਾ ਲੈ ਰਹੇ ਆ ਸੋ ਠੰਡੇ ਠੰਡੇ ਮੌਸਮ ਦਾ। ਸੋ ਲਗਾਤਾਰ ਤਸਵੀਰਾਂ ਜਿਹੜੀਆਂ Hoshiarpur ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ। ਸੋ ਆਪਣੀ ਰਿਹਾਇਸ਼ ਤੋਂ ਤਸਵੀਰਾਂ ਜਿਹੜੀਆਂ ਹਮੇਸ਼ਾ ਬੱਦਲ ਨੂੰ ਲੈ ਕੇ ਜਿਹੜੀਆਂ ਸਾਂਝੀਆਂ ਕਰਦੇ ਰਹਿੰਦੇ ਹਾਂ। ਸੋ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਕਿ ਕਿੱਥੇ ਕਿੱਥੇ ਬਾਰਿਸ਼ ਜਿਹੜੀ ਆ ਹੋ ਰਹੀ ਆ। ਲਗਾਤਾਰ ਸਾਡੇ ਪੇਜ ਦੇ ਨਾਲ ਜੁੜਨ ਵਾਲੇ ਦਰਸ਼ਕਾਂ ਦਾ ਫਿਰ ਇੱਕ ਵਾਰ ਸਵਾਗਤ ਹੈ। Hoshiarpur ਤੋਂ ਬਾਰਿਸ਼ ਜਿਹੜੀ ਆ ਬਹੁਤ ਤੇਜ਼ੀ ਦੇ ਨਾਲ ਹੋਣ ਦੀ ਸੰਭਾਵਨਾ, ਕਿਉਂਕਿ ਬੱਦਲ ਕਾਫੀ ਜਿਹੜਾ ਛਾਇਆ ਹੋਇਆ। ਤਕਰੀਬਨ 7-8 ਵਜੇ ਤੋਂ ਤਕਰੀਬਨ ਜਿਹੜੀ ਆ ਬਾਰਿਸ਼ ਜਿਹੜੀ ਆ ਥੋੜ੍ਹੀ ਥੋੜ੍ਹੀ ਹੋ ਰਹੀ ਸੀ। ਹੁਣ ਜਿਹੜੀ ਆ ਦਬਾ ਸੱਟ ਜਿਹੜੀ ਬਾਰਿਸ਼ ਬਹੁਤ ਤੇਜ਼ੀ ਦੇ ਨਾਲ ਹੋਈ ਆ। ਸੋ ਲਗਾਤਾਰ ਇਹ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਜੁੜੇ ਰਹੋ ਪੇਜ ਦੇ ਨਾਲ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਬਾਰਿਸ਼ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, Hoshiarpur ਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ। ਜੁੜੇ ਰਹੋ ਪੇਜ ਦੇ ਨਾਲ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਜਿੰਨੇ ਵੀ ਸਾਥੀ ਨਵੇਂ ਆਏ ਆ, jan punjabi news ਦੇ ਦਰਸ਼ਕ ਜਿੰਨੇ ਵੀ ਨਵੇਂ ਆ live ਦੇਖ ਰਹੇ ਆ, ਉਹ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਸੋ ਹਮੇਸ਼ਾ Hoshiarpur 'ਚ ਮੌਸਮ ਨੂੰ ਲੈ ਕੇ ਆਪਾਂ live ਹੁੰਦੇ ਰਹਿੰਦੇ ਹਾਂ, ਬਾਰਿਸ਼ ਨੂੰ ਲੈ ਕੇ live ਹੁੰਦੇ ਰਹਿੰਦੇ ਹਾਂ, ਹੋਰ ਕਾਫੀ ਮੁੱਦਿਆਂ ਤੇ ਜਿਹੜਾ live ਹੁੰਦੇ ਰਹਿੰਦੇ ਹਾਂ। ਅੱਜ ਖਾਸ ਕਰਕੇ ਬਾਰਿਸ਼ ਨੂੰ, ਮੀਂਹ ਨੂੰ ਲੈ ਕੇ ਜਿਹੜਾ live ਹੋਏ ਆ।
ਦੇਖਦੇ ਰਹੋ ਚਰਨ ਪੰਜਾਬੀ ਨਿਊਜ਼ ਦੀਆਂ live ਤਸਵੀਰਾਂ। Hoshiarpur ਸਿਟੀ ਤੋਂ live ਤਸਵੀਰਾਂ ਦੇਖਦੇ ਰਹੋ jan punjabi news ਦੀਆਂ। ਜੁੜੇ ਰਹੋ ਲਗਾਤਾਰ ਸਾਡੇ ਪੇਜ ਦੇ ਨਾਲ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ।